ਆਈਲੈਟਸ ਐਦਾਂ ਦੀ ਚੀਜ਼ ਵਾ ਜਿਹੜੀ ਕੁੜੀ ਭਾਵੇਂ ਕਿਸੇ ਜਾਤ ਦੀ ਹੋਵੇ, ਅਗਲਾ ਕਹਿੰਦਾ ਕੋਈ ਨਹੀਂ, ਅਸੀਂ ਜਾਤ ਪਾਤ ਨਹੀਂ ਦੇਖਦੇ, ਤੁਸੀਂ ਵਿਆਹ ਕਰ ਦਿਓ। ਇਹ ਮੈਂ ਦੇਖਿਆ, ਜੱਟ ਜ਼ਿਮੀਂਦਾਰ ਵੀ ਨਹੀਂ ਦੇਖਦੇ, ਕਹਿੰਦੇ ਸਾਡੀ ਕੋਈ ਗੱਲ ਨਹੀਂ, ਸਾਡਾ ਮੁੰਡਾ ਬਾਹਰ ਚੱਲ ਜਾਵੇ। ਇੱਕ ਤਾਂ ਉਸ ਵੇਲੇ ਨਹੀਂ ਦੇਖਦੇ, ਦੂਈ ਜਾਤ ਨਹੀਂ ਦੇਖਦੇ ਜਦੋਂ ਖੂਨ ਲੈਣ ਜਾਂਦੇ ਆ। ਉੱਥੇ ਕਦੇ ਝੀਰ ਚਮਾਰ ਜਲਾਹੇ ਮੁਸਲਮਾਨ ਦਾ ਖੂਨ ਨਹੀਂ ਮੰਗਦੇ, ਉੱਥੇ ਚਾਹੀਦਾ ਓ ਪੋਜ਼ਿਟਿਵ, ਏ, ਬੀ, ਜਿਹੜੇ ਜਿਹੜੇ ਖੂਨਾਂ ਦੇ ਨਾਂ ਗਰੁੱਪ ਹੁੰਦੇ ਆ।
ਇਕੱਲਾ ਖੂਨ ਚਾਹੀਦਾ ਜਾਂ ਬਿਲਕੁਲ। ਗਰੁੱਪ ਹੁੰਦੇ। ਬਿਲਕੁਲ।
ਉੱਥੇ ਬਾਹਮਣ ਦਾ ਖੂਨ ਨਹੀਂ ਮੰਗਦੇ, ਜੱਟ ਦਾ ਖੂਨ ਨਹੀਂ ਮੰਗਦੇ। ਇਸ ਕਰਕੇ ਮਹਾਰਾਜ ਨੇ ਸਾਨੂੰ ਖੂਨ ਦਾ ਰਿਸ਼ਤਾ ਬਣਾਇਆ ਸਾਡਾ। ਭਾਈ ਸ਼ਬਦ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਇਹ ਸਾਨੂੰ ਉਹਨਾਂ ਨੇ ਸਾਨੂੰ ਇਹ ਸਾਹਿਬੀ ਬਖਸ਼ੀ ਆ, ਪਰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਭੁੱਲ ਚੱਲ ਚੁੱਕੇ ਆ। ਮੇਰਾ ਉਦੇਸ਼ ਤਾਂ ਆਹ ਆ, ਮੇਰੀ ਲੜਾਈ ਜਿਹੜੀ ਆ ਉਹ ਸਮਾਜਿਕ ਬਰਾਬਰੀ ਦੀ ਆ। ਮੇਰੀ ਲੜਾਈ ਇਹ ਨਹੀਂ ਹੈਗੀ ਵੀ ਆਹ ਗਰੀਬ ਆ, ਗਰੀਬ ਤੋਂ ਅਮੀਰ ਹੋਇਆ ਜਾ ਸਕਦਾ ਹੈ, ਗਰੀਬ ਤੋਂ ਅਮੀਰ ਹੋਇਆ ਜਾ ਸਕਦਾ ਹੈ।
ਜੀ।
ਫਿਰ ਡੀਸੀ ਬਣ ਕੇ ਵੀ ਉਹ ਪਿੱਠ ਤੇ ਇਹ ਕਹਿ ਕੇ ਚੱਲਦਾ, ਓਏ ਚਮਾਰ ਸਾਲਾ। ਅੱਜ ਤੋਂ ਤੱਕ ਮੈਂ ਗੱਲਾਂ ਕੰਨੀਂ ਸੁਣੀਆਂ ਆ, ਕਿਉਂਕਿ ਤੁਹਾਡੇ ਅੰਦਰੋਂ ਈਗੋ ਨਹੀਂ ਜਾਂਦੀ। ਤੁਸੀਂ ਗੁਰੂ ਵਾਲੇ ਸਿੱਖ ਤਾਂ ਬਣੇ ਨਹੀਂ, ਜੁੱਤੀਆਂ ਨੂੰ ਸਤਿਕਾਰ ਮਿਲ ਗਿਆ, ਜੋੜੇ ਬਣ ਗਏ। ਤੁਸੀਂ ਗੁਰੂ ਦੇ ਨਹੀਂ ਬਣੇ, ਤੁਸੀਂ ਜੋੜੇ ਨਹੀਂ ਬਣੇ। ਤੁਸੀਂ ਉਹੀ, ਮੈਂ ਰਵਿਦਾਸੀਆ ਸਿੱਖ ਹਾਂ, ਮੈਂ ਜੱਟ ਸਿੱਖ ਹਾਂ, ਮੈਂ ਭਾਪਾ ਸਿੱਖ ਹਾਂ, ਮੈਂ ਰਾਮਗੜ੍ਹੀਆ ਸਿੱਖ ਹਾਂ। ਉਹ ਗੁਰੂ ਦਾ ਸਿੱਖ ਕਿਹੜਾ ਹੈ?